ਵਿਦੇਸ਼ ਤੇ ਜਿੱਥੇ ਪਰਚਾ ਹੋਇਆ, ਕੀ ਉਹ ਬਿਲਡਿੰਗ ਤੇ ਕਾਰਵਾਈ ਕੀਤੀ ਹੈ? ਅੱਜ ਵੀ ਬਣ ਕੇ ਤਿਆਰ ਹੋ ਗਈ। ਕੀ ਇੱਕ ਵਿਜੀਲੈਂਸ ਦਾ ਡਰ ਹੋ ਗਿਆ?
ਕਾਰਪੋਰੇਸ਼ਨ ਦਾ ਜਿਹੜਾ ਐਮਟੀ ਵਿਭਾਗ ਹੈ, ਭ੍ਰਸ਼ਟਾਚਾਰ ਦਾ ਟੋਲਾ ਹੈ। ਇੱਕ ਏਟੀਪੀ ਤੇ ਇੱਕ ਇੰਸਪੈਕਟਰ ਲਾ ਦਿਓ ਇੱਕ ਹਲਕੇ ਨੂੰ, ਇੱਕ ਹਲਕੇ ਦਾ ਕੰਮ ਤੁਸੀਂ ਇੱਕ ਹਫ਼ਤੇ ਕਰ ਸਕਦੇ ਹੋ ਜੇਕਰ।
ਹੂੰ ਸਹਿਗਲ ਸਾਹਿਬ, ਇਹ ਤੁਸੀਂ ਕਹਤਾ, ਇੱਥੇ ਕੋਰਟ ਕੇਸਿਸ ਵੀ ਆਉਂਦੇ ਆ ਨਾਲ।
ਹਾਂ,
ਗੱਲ ਤਾਂ ਸੁਣੋ।
ਮੈਂ ਕਿਹਾ ਆਪਣੀ ਮਨਸ਼ਾ ਨਹੀਂ ਹੈਗੀ ਕੰਮ ਕਰਨ ਦੀ, ਆਪਣੀ ਮਨਸ਼ਾ ਆਪਣੀ ਮਨਸ਼ਾ ਹੈਗੀ ਕਰਪਸ਼ਨ ਨੂੰ ਲੁਕਾਉਣ ਦੀ।
ਆਰਟੀ ਨਹੀਂ ਜੀ, ਨਹੀਂ ਨਹੀਂ, ਇਹ ਨਹੀਂ ਆ, ਇਹ ਨਹੀਂ ਹੈਗੀ। ਨਾ ਜੀ, ਨਾ ਨਾ, ਬਿਲਕੁਲ ਵੀ ਨਹੀਂ, ਬਿਲਕੁਲ ਬਿਲਕੁਲ ਵੀ ਨਹੀਂ।
ਨਾ ਸਾਫ਼ ਨਜ਼ਰ ਆ ਰਿਹਾ ਨਾ।
ਜੋ ਕਾਰਵਾਈ ਜਿਹੜੀ ਬਣਦੀ ਹੈ ਸਟਾਫ ਕਰੇਗਾ, ਜਿਹੜਾ ਨਹੀਂ ਕਰੂਗਾ ਉਹਦੇ ਕਰੀ।
ਅੱਜ ਤਿੰਨ ਸਾਲਾਂ 'ਚ ਕਿੰਨੀਆਂ ਬਿਲਡਿੰਗਾਂ ਦੀ ਕੀਤੀ ਚਾਰ ਸੌ ਤੇਰਾਂ ਚ?
ਹੁਣ ਹੁਣ ਮੈਂ ਤਿੰਨ ਸਾਲ ਤੋਂ ਹੈ ਹੀ ਨਹੀਂ ਇੱਥੇ।
ਕਿੱਥੇ ਸੀ
ਮੈਂ ਪਟਿਆਲਾ ਚਲ ਗਿਆ ਸੀ ਵਿੱਚੋਂ ਪਾਸੇ।
ਤੁਸੀਂ? ਹੁਣ ਸਭ ਤੋਂ ਜ਼ਿਆਦਾ ਸਮਾਂ ਤੁਸੀਂ ਅੰਮ੍ਰਿਤਸਰ ਕੱਢਿਆ, ਸਭ ਤੋਂ ਜ਼ਿਆਦਾ ਕਰਪਸ਼ਨ ਤੁਹਾਡੇ ਵੇਲੇ ਹੋਈ ਹੈ, ਸਭ ਤੋਂ ਜ਼ਿਆਦਾ ਤੁਹਾਡੇ ਵੇਲੇ ਹੋਈ ਹੈ।
ਨਾ ਦੂਜੇ ਐਮਟੀਪੀ ਨੇ। ਨਹੀਂ, ਤੁਸੀਂ ਗਲਤ ਕਹਿ ਰਹੇ ਹੋ ਤੁਸੀਂ।
ਸਰ, ਗਲਤ ਨਹੀਂ ਕਹਿ ਰਹੇ।
ਨਹੀਂ ਨਹੀਂ, ਗਲਤ ਕਹਿ ਰਹੇ ਹੋ ਤੁਸੀਂ।
ਕੀ ਇੱਥੇ
ਐਮਟੀਪੀ ਸਾਹਿਬ, ਅੱਜ ਵੀ ਬਿਲਡਿੰਗਾਂ ਨਜਾਇਜ਼ ਜਿਹੜੀਆਂ ਨਵੀਆਂ ਬਿਲਡਿੰਗਾਂ, ਪੁਰਾਣੀਆਂ ਤੇ ਚਲੋ ਆਪਾਂ ਕਹਿ ਸਕਦੇ ਹਾਂ ਪੁਰਾਣਾ ਬਦੇ ਬਣੀਆਂ ਜੀ, ਆਪਾਂ
ਜਿਹੜੀ ਤੁਸੀਂ ਇੱਕ ਬਿਲਡਿੰਗ ਦੀ ਸ਼ਿਕਾਇਤ ਕੀਤੀ ਚਾਟੀਵਿੰਡ ਗੇਟ ਦੀ, ਨਹੀਂ, ਉਹਦੀ ਤੁਸੀਂ ਉੱਥੇ ਇੱਕ ਜਾਂ ਦੋ ਦੀ ਸ਼ਿਕਾਇਤ ਕੀਤੀ, ਉਹ ਕਾਰਵਾਈ ਲਈ ਕਹਿਤਾ ਹੋਇਆ ਏਟੀਪੀ ਨੂੰ।
ਉਹ ਕੱਲੀ ਇੱਕ ਨਹੀਂ, ਮੈਂ ਤੇ ਕਈਆਂ ਦੀ ਕੀਤੀਆਂ। ਦੇਖੋ ਕੀ ਕਾਰਵਾਈ ਉਹਦੇ ਉੱਤੇ? ਮੈਂ ਤੁਹਾਨੂੰ ਫੋਟੋਆਂ ਵਿਖਾ ਦੇਣਾ, ਉਹਦੇ ਤੇ ਦੋ ਲੈਂਟਰ ਪੈ ਗਏ, ਕੋਈ ਕਾਰਵਾਈ ਨਹੀਂ ਹੋਈ। ਪੁਰਾਣੀਆਂ ਫੋਟੋਆਂ ਤੁਹਾਨੂੰ ਵਿਖਾ ਦੇਣਾ ਤੇ ਅੱਜ ਨਵੀਆਂ ਵਿਖਾ।
ਜੇ ਨਹੀਂ ਤਾਂ ਅੱਗੇ ਇੱਕ ਇੱਕ ਇੰਸਪੈਕਟਰ ਦੇ ਖਿਲਾਫ ਲਿਖ ਕੇ ਭੇਜਿਆ ਸੀ, ਉਹਨੂੰ ਤਾਂ ਸਸਪੈਂਡ ਕਰਤਾ।
ਤੇ ਲਿਖੋ ਇਹਦੇ ਖਿਲਾਫ ਵੀ ਹੁਣ ਲਿਖੋ,
ਨਹੀਂ ਤੇ ਦੂਜੇ ਦੇ
ਐਮਟੀਪੀ ਸਾਹਿਬ, ਵੇਖੋ, ਮੇਰੀ ਬੇਨਤੀ ਸੁਣੋ ਇੱਕ ਮਿੰਟ।
ਆਪਾਂ ਤਿੰਨ ਤਿੰਨ ਮੰਜ਼ਿਲਾ ਲੈਂਟਰ ਪਵਾ ਦਿੰਦੇ ਆ।
ਸੁਭਾਸ਼ ਜੀ, ਤੁਸੀਂ ਗਏ ਹੋ ਫੀਲਡ ਜੋ ਆਪਣੇ ਸਾਊਥ ਹਲਕੇ ਦੇ, ਉੱਥੇ ਅੱਜ ਵੀ ਨਜਾਇਜ਼ ਸਾਰੀਆਂ ਨਹੀਂ ਹੋ ਰਹੀਆਂ?
ਤਾਂ ਹੁਣ ਐਮਟੀਪੀ ਦਾ ਇਕੱਲੇ ਇਕੱਲੇ ਹਲਕੇ 'ਚ ਇਹ ਵੀ ਤੁਸੀਂ ਸਮਝਦੇ ਹੋ।
ਨਹੀਂ, ਤੁਸੀਂ ਵੀ ਫੀਲਡ 'ਚੋਂ ਗਏ ਹੋ, ਦੇਖਿਓ ਜਿਹੜੇ ਹੋਟਲਾਂ ਦੀਆਂ, ਮੇਰੀ ਬੇਨਤੀ ਸੁਣੋ, ਜਿਹੜੇ ਹੋਟਲਾਂ ਦੀਆਂ ਤੁਸੀਂ ਮਾਣਾ ਸਿੰਘ ਰੋਡ ਤੋਂ ਫੋਟੋਆਂ ਕਰਕੇ ਆਏ ਜੇ, ਅੱਜ ਉਹ ਹੋਟਲ ਓਪਨ ਹੋ ਗਏ ਆ।
ਉਹ ਤਾਂ ਵੇਖ ਕੇ ਆਏ ਜਿਹੜੀਆਂ ਜਿਹੜੀਆਂ
ਤੁਹਾਨੂੰ ਕੰਪਲੇਂਟਾਂ ਵੀ ਆਈਆਂ ਵੀ ਸਰ ਇਹਨਾਂ ਨੇ ਹੋਟਲ ਖੋਲ੍ਹ ਲਿਆ, ਕੋਈ ਕਾਰਵਾਈ?
ਜੇ ਕੋਈ ਓਪਨ ਹੈ ਤਾਂ ਸੀਲ ਹੋ ਜਾਂਦਾ ਜੀ ਉਹ। ਮੈਂ ਕਿਹਾ ਜੀ ਹੋ ਜਾਂਦਾ ਉਹ।
ਮੈਂ ਕਹਿੰਦਾ ਅਸੀਂ ਤੇ ਕਿੰਨੀ ਆ ਨਾ ਤੁਹਾਡਾ ਮੈਂ WhatsApp ਖੋਲ ਦਿੰਦਾ ਵਾ।
ਤੁਸੀਂ ਇੱਕ ਹੋਟਲ ਡਿਮੋਲਿਸ਼ ਕੀਤਾ ਹੈ ਅਵਤਾਰ ਸਿੰਘ ਟਰੱਕਾਂ ਵਾਲੇ ਦਾ ਤੇ ਦੂਜੇ ਦਾ ਸ਼ੈਲੀ ਵਾਲਾ ਦਾ ਕੋਈ ਮੈਟਰ ਹੋਇਆ ਹੈ, ਉਹ ਇਲੀਗਲ ਸੀ ਇੱਕ ਬਿਲਡਿੰਗ ਨਹੀਂ ਡਿਮੋਲਿਸ਼ ਹੋਈ ਇੱਕ ਬਿਲਡਿੰਗ ਹੋਰ।
ਹੋਟਲ ਤਾਂ ਨਹੀਂ ਸੀ ਕੋਈ ਉੱਥੇ। ਨਹੀਂ ਨਹੀਂ, ਉਹ ਤਾਂ ਵਧਾ ਵਧੂ ਸੀ ਕੋਈ ਉੱਥੇ
ਉਹ ਦਫ਼ਤਰ ਸੀ ਉਹਨਾਂ ਦਾ।
ਅੱਛਾ, ਉਹ ਡਿਮੋਲਿਸ਼ ਹੋਇਆ ਤੇ ਜਿਹੜੇ ਬਾਕੀ ਆਪਾਂ ਸੀਲ ਕਿਉਂ ਕਰਨ ਜਾਂਦੇ, ਡਿਮੋਲਿਸ਼ ਕਿਉਂ ਨਹੀਂ ਕਰਦੇ?
ਪਿਆ, ਵਧਾ ਵਧੂ ਟੱਟਿਆ ਉਹਦਾ।
ਆਪਾਂ ਇੱਕ ਨੂੰ ਡਿਮੋਲਿਸ਼ ਕਰ ਸਕਦੇ ਬਾ-
ਜਿਹੜੀਆਂ ਜਿਹੜੀਆਂ ਸਹਿਗਲ ਸਾਹਿਬ, ਜਿਹੜੀਆਂ ਨਾ ਜਦੋਂ ਮਾਸ ਲੈਵਲ ਤੇ ਤੁਸੀਂ ਕਾਰਵਾਈ ਨਹੀਂ ਇੱਕਦਮ ਕਰ ਸਕਦੇ, ਜਿਹੜੀਆਂ ਬਿਲਡਿੰਗਾਂ ਇੱਕ ਵਾਰੀ ਸੀਲ ਹੋ ਗਈਆਂ, ਉਹ ਜਿਹੜਾ ਹੁਣ ਉੱਥੇ ਛੇੜਖਾਨੀ ਕਰੂਗਾ, ਉਹ ਵਨ ਬਾਈ ਵਨ ਉਹਨਾਂ ਤੇ ਕਾਰਵਾਈ ਹੋਣੀ ਹੈ ਡੈਮੋਲੀਸ਼ਨ ਦੀ।
ਮੈਂ ਤੁਹਾਨੂੰ ਪੰਜਾਹ ਬਿਲਡਿੰਗਾਂ ਦੇਣਾ, ਤੁਸੀਂ ਪੰਜ ਪੰਜ ਵਾਰੀ ਸੀਲ ਕੀਤੀਆਂ, ਫਿਰ ਉਹ ਐਸੇ ਲਈ ਗਈਆਂ। ਪੰਜਾਹ ਬਿਲਡਿੰਗਾਂ ਦੇਣਾ ਕਾਰਪੋਰੇਟ
ਚੱਲਣ ਦੇ ਹੋਟਲ, ਚੱਲਣ ਦੇ ਜੀ ਸੀਲ
ਜਿਹੜੀ ਜਿਹੜੀ
ਹਸਪੀਟਲ।
ਹੋਟਲ।
ਤੁਸੀਂ ਜਿਹੜੀ ਤੁਸੀਂ ਚਾਰ ਸੌ ਤੇਰਾਂ ਦੀ ਲਿਸਟ ਦਾ ਬਾਰ-ਬਾਰ ਕਹਿ ਰਹੇ ਹੋ, ਇਹ ਲਿਸਟ ਦੀ ਕਾਪੀ ਸਾਡੇ ਕੋਲ ਆ ਗਈ ਹੈ। ਇਹਨੂੰ ਆਇਡੈਂਟੀਫਾਈ ਕਰਕੇ ਡਿਊਟੀ ਲਾਤੀ ਸਟਾਫ ਦੀ ਕਿ ਇਹਦੇ ਉੱਤੇ ਜਿਹੜੀ ਹੈ, ਸਭ ਤੋਂ ਪਹਿਲਾਂ ਤਾਂ ਵੇਖੋ ਕਿ ਈਜ਼ੀਲੀ ਕਿਹੜੀਆਂ ਜਿਹੜੀਆਂ ਤੇ ਬਿਲਕੁਲ ਇਨੀਸ਼ੀਅਲ ਸਟੇਜ ਤੇ ਨੇ, ਪਹਿਲਾਂ ਉਹਨਾਂ ਤੇ ਕਰੋ। ਜਿਹੜੀਆਂ ਉੱਚੀਆਂ ਬਿਲਡਿੰਗਾਂ ਨੇ, ਉਹਨਾਂ ਤੇ ਇਮੀਡੀਏਟ ਸਟਾਫ ਕਾਰਵਾਈ ਨਹੀਂ ਕਰ ਸਕਦਾ, ਉਹਨੂੰ ਟਾਈਮ ਲੱਗਣਾ ਵਾ, ਉਹਨਾਂ ਨੂੰ ਸੀਲ ਕਰ ਦਿਓ।
ਚਲੋ ਜੀ, ਸਾਨੂੰ ਇਹਨਾਂ ਆਸ਼ਵਾਸਨ ਦਿੱਤਾ ਚਾਰ।
ਸਰ, ਉਹ ਕਿੰਨੇ ਟਾਈਮ 'ਚ ਹੋ ਜਾਣਗੇ ਆ? ਸਰ, ਉਹ ਕਿੰਨੇ ਟਾਈਮ 'ਚ ਹੋ ਜਾਣਗੇ ਆ?
ਇਹ ਵੇਖੋ, ਚਾਰ ਸੌ ਤੇਰਾਂ ਬਿਲਡਿੰਗਾਂ ਨੇ ਭਾਜੀ।
ਸਰ, ਫਿਰ ਵੀ ਟਾਈਮ ਤੇ ਆਫਟਰ ਆਲ ਕੋਈ ਤੁਸੀਂ ਸਾਨੂੰ ਦਿਓਗੇ?
ਇਹ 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 ਪ੍ਰੋਸੈਸ ਸ਼ੁਰੂ ਹੀ ਹੋਣਾ ਵਾ। ਇਹ ਮੈਂ ਤੁਹਾਨੂੰ ਟਾਈਮ ਬਾਉਂਡ ਨਹੀਂ ਦੇ ਸਕਦਾ ਕਿ ਇੰਨੇ।
ਸਰ, ਪ੍ਰੋਸੈਸ ਤੇ ਪਿਛਲੇ ਤਿੰਨ ਸਾਲ ਤੋਂ ਚੱਲਦਾ ਪਿਆ ਤੇ ਆਪਾਂ ਉਹ ਤੋਂ ਕੁਝ ਨਹੀਂ ਕੀਤਾ।
ਵੇਖੋ, ਮੈਂ ਤਿੰਨ ਸਾਲ ਲਈ ਤੇ ਮੈਂ ਜਵਾਬਦੇਹ ਹੈ ਨਹੀਂ, ਮੈਂ ਤਾਂ ਡੇਢ ਮਹੀਨੇ ਤੋਂ ਇੱਥੇ ਲੱਗਿਆ।
ਸਰ, ਮੈਂ ਮੈਂ ਕਿਹਾ ਸਰ, ਤੁਸੀਂ ਸਾਨੂੰ ਦੱਸੋ ਵੀ ਤੁਸੀਂ ਸਾਨੂੰ ਅਗਲੇ ਤਿੰਨ ਸਾਲ 'ਚ ਕਰ ਦਿਓਗੇ?
ਸ਼ਰਮਾ ਜੀ,
ਨਹੀਂ, ਮੈਂ ਤਿੰਨ ਸਾਲ ਦੀ ਕਿੱਦਾਂ ਗਾਰੰਟੀ ਲੈਂਦਾ ਜੀ ਕਿ ਮੇਰੇ ਵੱਲੋਂ ਮੇਰੇ ਵੱਲੋਂ ਐਕਸ਼ਨ ਇਨੀਸ਼ੀਏਟ ਹੋ ਚੁੱਕਿਆ, ਸਟਾਫ ਨੂੰ ਇੰਸਟਰਕਸ਼ਨ ਚਲੀਆਂ ਗਈਆਂ, ਸਟਾਫ ਨੇ ਕਾਰਵਾਈ ਸ਼ੁਰੂ
ਤੇ ਫਿਰ ਦੱਸੋ ਨਾ, ਤੁਸੀਂ ਕਿੰਨੀ ਦੇਰ 'ਚ ਕਾਰਵਾਈ ਕਰੋਗੇ? ਸਰ, ਐਕਸ਼ਨ ਤੇ ਕਰਦੇ ਹੀ ਰਹਿੰਦੇ
ਸਰ, ਇੱਕ ਮਿੰਟ,
ਕਰਤੀ ਹੈ।
ਨੇ।
ਚਾਰ ਸੌ ਤੇਰਾਂ ਬਿਲਡਿੰਗਾਂ ਛੱਡੋ, ਤੁਸੀਂ ਚਾਰਾਂ ਹਲਕਿਆਂ ਦੀਆਂ ਪੰਜੀ ਪੰਜੀ ਬਿਲਡਿੰਗਾਂ ਹੀ ਕਰ ਦਿਓ, ਵੀਹ ਤਰੀਕ ਤੱਕ ਅਸੀਂ ਤੁਹਾਡਾ ਵੀ
ਨਹੀਂ, ਉਹ ਜਿਹੜੀ ਵੇਖੋ ਸਾਡੀ ਡਿਊਟੀ ਵੀ ਬਣਦੀ ਹੈ, ਜ਼ਰੂਰੀ ਤਾਂ ਨਹੀਂ।
ਨਹੀਂ ਡਿਊਟੀ ਨਹੀਂ ਬਣਦੀ।
ਨਹੀਂ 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 ਨਹੀਂ।
ਜੇ ਤੁਹਾਡੀ ਡਿਊਟੀ ਬਣਦੀ ਤੇ ਤੁਸੀਂ ਹੁਣ ਤੱਕ ਕਾਰਵਾਈ ਕੀਤੀ ਹੋਣੀ ਸੀ।
ਸ਼ਰਮਾ ਜੀ, ਇੱਕ ਕਮਿਸ਼ਨਰ ਜਿਹੜੇ ਪਹਿਲੇ ਰਹੇ ਗੁਰਪ੍ਰੀਤ ਔਲਖ ਜੀ, ਉਹਨਾਂ ਇੱਕ ਪੱਚੀਆਂ ਬਿਲਡਿੰਗਾਂ ਦੀ ਲਿਸਟ ਜਿਹੜੀ ਕੀਤੀ ਸੀਗੀ, ਆ ਜਿਹੜੀ ਲਿਸਟ ਆ ਦੋ ਜਨਵਰੀ ਦੋ ਹਜ਼ਾਰ ਪੱਚੀ ਜੋ, ਅੱਜ ਨਵੰਬਰ ਆ ਗਿਆ, ਗਿਆਰਾਂ ਮਹੀਨਿਆਂ ਦੇ ਵਿੱਚ ਮੈਨੂੰ ਦੱਸ ਦਿਓ ਜੇ ਇਹਦੇ ਉੱਤੇ ਕੋਈ ਕਾਰਵਾਈ ਹੋਈ ਹੋਈ।
ਹਾਂਜੀ। ਹੂੰ ਹੂੰ
ਅਸੀਂ ਜੇਸੀ ਸਾਹਿਬ ਨੂੰ ਦੇ ਕੇ ਆਏ ਆ।
ਮੈਂ ਹੁਣ ਇੱਦਾਂ ਇਹ ਮੈਨੂੰ
ਵੇਖੋ, ਤੁਸੀਂ ਐਮਟੀਪੀ ਹੈ, ਤੁਹਾਨੂੰ ਇੰਨਾ ਨਹੀਂ ਪਤਾ ਕਿ ਤੁਹਾਡੇ ਕਮਿਸ਼ਨਰਾਂ ਨੇ ਲਿਸਟ ਜਾਰੀ ਕੀਤੀ ਤੇ ਫਿਰ ਕੀ ਆਪਾਂ ਨੂੰ ਨਿਆਂ ਮਿਲੂ ਇੱਥੋਂ?
ਨਹੀਂ, ਜ਼ਰੂਰੀ ਤਾਂ ਨਹੀਂ ਹੈ, ਹੋ ਸਕਦਾ ਮਿਹਰਬਾਨ ਜੀ ਉਦੋਂ ਉੱਥੇ ਪੋਸਟਡ ਹੋਣ, ਉਹਨਾਂ ਦੇ ਏਰੀਏ ਦੀ ਹੋਵੇ।
ਇਹ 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 ਸਾਰੇ ਇਹਨਾਂ ਨੇ ਲਿਸਟ ਜਿਹੜੀ ਜਾਰੀ ਕੀਤੀ ਆ ਨਾ, ਸਾਰੇ ਹਲਕਿਆਂ ਦੀ, ਇਕੱਲੀ ਸੈਂਟਰ ਦੀ ਨਹੀਂ। ਆਪਾਂ ਮਿਹਰਬਾਨ ਤੇ ਨਾ ਗੱਲ ਸੁੱਟੀ ਜਾਈਏ ਉੱਥੇ ਤੁਸੀਂ ਪਤਾ ਕੀ ਹੈ, ਵੇਖੋ, ਤੁਹਾਡੀ ਆਪਸ ਜੋ ਸਟਾਫ ਦੀ ਜੋ ਮਰਜ਼ੀ ਹੋਊਗੀ, ਪਰ ਜਨਤਾ ਨੂੰ ਪਰੇਸ਼ਾਨ ਨਾ ਕਰੋ।
ਨਹੀਂ ਨਹੀਂ, ਮੈਂ ਉੱਥੇ ਛੁੱਟ ਨਹੀਂ ਰਿਹਾ, ਮਿਹਰਬਾਨ ਤੇ ਨਹੀਂ ਛੁੱਟ ਰਿਹਾ ਮੈਂ। ਨਹੀਂ ਨਹੀਂ, ਸਾਡੀ ਸਟਾਫ ਤੇ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਸਾਡੀ ਸਟਾਫ ਦੀ ਕੋਈ ਕੰਟਰੋਵਰਸੀ ਨਹੀਂ ਹੈਗੀ ਆਪਸ 'ਚ।
ਪਹਿਲਾਂ ਵੇਖੋ, ਕੰਟਰੋਵਰਸੀ ਪਤਾ ਕੀ ਗੱਲ ਹੈ ਸ਼ਰਮਾ ਜੀ, ਤੁਸੀਂ ਕਹਿ ਦੇਣਾ ਮਿਹਰਬਾਨ ਕੋਲ ਚੱਲ ਜਾਓ, ਮਿਹਰਬਾਨ ਨੇ ਕਹਿਣਾ ਸ਼ਰਮਾ ਜੀ ਕੋਲ ਚੱਲ ਜਾਓ।
ਉਹਨਾਂ ਨੇ ਆਨੰਦ ਵਿਹਾਰ ਦਾ ਕੁਐਸਚਨ ਰੇਸ ਕੀਤਾ, ਮੈਂ ਉੱਧਰ ਭੇਜਿਆ,
ਅੱਜ ਮੈਂ ਕਿਹਾ ਚਲੋ ਠੀਕ ਹੈ, ਜਿਹੜਾ ਇਲਾਕਾ ਹੋਊਗਾ ਚੱਲ ਜਾਣਗੇ।
ਸਰ, ਨਾਲ ਦੇ ਦਸ਼ਮੇਸ਼ ਵੀ ਆ ਜੀ।
ਉਹ ਵੀ ਉੱਧਰ ਹੀ ਆ,
ਹੁਣ ਦੇਖੋ,
ਹਾਂਜੀ ਸਰ, ਉਹ ਨਾਲ ਹੀ ਬਿਲਕੁਲ।
ਸ਼ਰਮਾ ਜੀ, ਸਾਨੂੰ ਇੰਨਾ ਆਸ਼ਵਾਸਨ ਦੇ ਦਿਓ ਵੀ ਇਹ ਚਾਰ ਸੌ ਤੇਰਾਂ ਦੇ ਬਿਲਡਿੰਗਾਂ ਤੇ ਕਾਰਵਾਈ ਸ਼ੁਰੂ ਹੋ ਜਾਏਗੀ।
ਸਰ, ਉਹ ਤੇ ਵੀ ਸਰ, ਅੱਜ ਤੋਂ ਮੈਂ ਅੱਜ ਤੋਂ ਮੈਂ ਡੇਢ ਸਾਲ ਪਹਿਲੇ ਫੋਨ ਕੀਤਾ ਸੀ
ਹੋ ਜਾਏਗੀ ਇਹ।
ਚਲੋ ਜੈ ਸ਼ੰਕਰ ਜੀ, ਜੈ ਸ਼ੰਕਰ।
ਸਰ ਵਾਸਤੇ, ਤੇ ਉਹਨਾਂ ਨੇ ਕਹਤਾ ਕਿ ਈਲੀਗਲ।
ਉਹ ਤੇ ਉਹਨਾਂ ਕਹਿ ਹੀ ਦੇਣਾ ਹੋ ਜਾਏਗੀ, ਤੇ ਆਪਾਂ ਕਿੰਨੇ ਸਾਲ ਹੋ ਗਏ ਕਹਿੰਦੇ ਆ ਹੋ ਜਾਏਗੀ, ਹੋ ਜਾਏਗੀ, ਹੋ ਜਾਏਗੀ, ਬਾ ਹੋ ਜਾਏਗੀ।
ਯਾਰ ਭਾਜੀ, ਉਹ ਤੇ ਉਹਨਾਂ ਨੇ ਪਹਿਲਾਂ ਤਿੰਨ ਸਾਲ ਤੋਂ ਵੀ ਇੱਕ ਮਿੰਟ ਸਰ, ਇੱਕ ਮਿੰਟ, ਇੱਕ ਇੱਕ ਮਿੰਟ ਬਿੱਲੋ ਜੀ।
ਜ਼ਮੀਨ ਲੈਵਲ ਤੇ ਕੀ ਹੈ? ਜ਼ਮੀਨ ਲੈਵਲ ਜ਼ੀਰੋ ਆ।
ਜਾਗਦਾ ਜ਼ਮੀਰ ਇੱਕੀ ਤਰੀਕ ਨੂੰ, ਇੱਕੀ ਤਰੀਕ ਨੂੰ ਉਹਨਾਂ ਨੇ
ਅੱਜ ਤਾਂ ਆਈਡੀਪੀ ਦੋ ਲੱਖ ਰੁਪਏ ਦੀ ਕਰਪਸ਼ਨ ਕਰ ਰਿਹਾ, ਮੈਂ ਸ਼ਰੇਆਮ ਕਹਿੰਦਾ ਵਾ,
ਸਰ, ਸਰ,
ਮੀਡੀਆ ਸਾਹਮਣੇ ਕਿਹਾ,
ਕੈਮਰੇ ਸਾਹਮਣੇ ਕਹਿੰਦਾ।
ਆਪਾਂ ਆਪਾਂ ਐਨਓਸੀ ਲੈਂਦੇ ਆ, ਚਾਰ ਸੌ ਇੱਕ ਰੁਪਿਆ ਗੱਜ ਐਨਓਸੀ ਲੈਣੇ ਪਏ ਆ।
ਮੀਡੀਆ ਸਾਹਮਣੇ ਕਿਹਾ ਵੀਹ ਨੂੰ ਮੈਂ ਅਨਾਉਂਸਮੈਂਟ ਕਰਾਂਗਾ, ਇੱਕੀ ਨੂੰ ਕੀ ਕਰਨਾ ਹੈ।
ਤੁਸੀਂ ਕਿਹਦੀ ਗੱਲ ਕਰ ਰਹੇ ਹੋ?
ਮੈਂ ਨਰਿੰਦਰ ਦੇ ਘਰ ਦੇ ਘਿਰਾਵ ਕਰਾਂਗਾ ਐਮਟੀਪੀ ਦੇ ਉੱਥੇ ਬਹਿ ਜਾਵਾਂਗਾ ਪੱਕਾ ਜਾ ਕੇ।
ਏਟੀਪੀ ਆ ਜਿਹੜਾ ਤੁਹਾਡਾ ਵਰਿੰਦਰ ਮੋਹਨ ਆ, ਉਹਨੇ ਇੱਕ ਐਨਓਸੀ ਵੈਰੀਫਾਈ ਕੀਤੀ ਹੈ ਹਲਕੇ ਸਾਊਥ ਦੀ, ਹਲਕੇ ਉਹ ਕਰ ਹੀ ਨਹੀਂ ਸਕਦਾ। ਜਦੋਂ ਉਹ ਕੋਲ ਸੈਂਟਰ ਹਲਕਾ, ਉਹ ਕਿੱਦਾਂ ਸਾਊਥ ਦੀ ਐਨਓਸੀ ਤਸਦੀਕ ਕਰ ਸਕਦਾ?
ਕਿਹੜੀ ਬਿਲਡਿੰਗ ਦੀ?
ਬਿਲਡਿੰਗ ਕੁੰਦਰਾ ਵਾਲੇ ਦੀ ਬਿਲਡਿੰਗ ਹੈ ਲੱਕੜ ਮੰਡੀ ਚੌਂਕ ਦੇ ਵਿੱਚ, ਜਿਹੜੀ ਸੀਲ ਕੀਤੀ ਦੋ ਹਜ਼ਾਰ ਸਤਾਰਾਂ ਦੀ, ਉਹਨੂੰ ਐਨਓਸੀ ਤਸਦੀਕ ਕਰਕੇ ਕਨੈਕਸ਼ਨ ਦਵਾ ਦਿੱਤਾ ਗਿਆ ਢਾਈ ਸੌ ਕਿਲੋਵਾਟ ਦਾ।
ਹੂੰ
ਜਦੋਂ ਮੈਂ ਫਿਰ ਸੀਐਮਡੀ ਸਾਹਿਬ ਨੂੰ ਕੰਪਲੇਂਟ ਕੀਤੀ, ਫਿਰ ਉਹ ਕਨੈਕਸ਼ਨ ਬੰਦ ਹੋਇਆ। ਤੇ ਇਹਨੇ ਇਹਨੇ ਬਗਾਨੀ ਐਨਓਸੀ ਜਿਹੜੀ ਤਸਦੀਕ ਕਰ ਕਰ ਸਕਦਾ ਹੈ?
ਤੁਹਾਡੇ ਵੱਲ ਦੂਜੇ ਏਰੀਏ ਦੀ ਕਰਤੀ? ਨਹੀਂ, ਨਹੀਂ ਕਰਨੀ ਨਹੀਂ ਚਾਹੀਦੀ ਸੀਗੀ।
ਹਾਂ, ਤੇ ਉਹ ਕੀ ਬਣਿਆ? ਕਿੰਨੀਆਂ ਕੰਪਲੇਂਟਾਂ ਦਿੱਤਾ, ਤੁਸੀਂ ਕਿਹਾ ਤਾਂ ਹਾਂਜੀ ਕਾਰਵਾਈ ਹੋਏਗੀ ਜੀ, ਅੱਜ ਤੱਕ ਉੱਦਾਂ ਹੀ ਤੁਰਿਆ ਫਿਰਦਾ। ਪਰ ਵੱਡੀ ਗੱਲ ਆ, ਤੁਹਾਡਾ ਕੋਈ ਅਫਸਰ ਇੱਥੇ ਮਿਲ ਕੇ ਤਿਆਰ ਨਹੀਂ। ਮਿਹਰਬਾਨ ਨੇ ਹੁਣ ਨਹੀਂ ਮਿਲਣਾ, ਜਨਤਾ ਧੱਕੇ ਖਾਂਦੀ ਆ। ਰਾਜ ਰਾਣੀ ਮੇਰੇ ਹਿਸਾਬ ਨਾਲ ਪੰਦਰਾਂ ਦਿਨਾਂ ਤੋਂ ਗੈਰ ਹਾਜ਼ਰ ਆ।
ਉਹਦੇ ਬਾਰੇ ਸਾਨੂੰ ਤੁਸੀਂ ਚਾਨਣਾ ਪਾਓ ਵੀ ਕੀ ਕਾਰਵਾਈ ਕਰੋਗੇ। ਤੁਸੀਂ ਐਮਟੀਪੀ ਹੋ, ਤੁਹਾਡੇ ਤੇ ਸ਼ਹਿਰ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ। ਤੁਸੀਂ ਵਧੀਆ ਹੋ, ਮੇਰੇ ਭਰਾ ਹੋ, ਤੇ ਮੀਡੀਆ ਸਾਹਮਣੇ ਉਹਨਾਂ ਦੇ ਕਦੋਂ ਕਾਰਵਾਈ ਕਰੋਗੇ ਤੁਸੀਂ? ਆਪ ਕਰਨੀ, ਤੁਸੀਂ ਐਮਡੀ ਵਿਭਾਗ ਨੇ ਕਰਨੀ।
ਸਾਗਰ ਸਾਹਿਬ, ਤੁਹਾਨੂੰ ਸ਼ਾਇਦ ਯਾਦ ਹੋਣਾ ਕਿ ਪੰਦਰਾਂ ਤੋਂ ਵੀਹ ਦਿਨ ਪਹਿਲਾਂ ਅੱਠ ਬਿਲਡਿੰਗਾਂ ਸੀਲ ਹੋਈਆਂ ਸ਼ਹਿਰ 'ਚ। ਉਹ ਅੱਜ ਵੀ ਇੰਟੈਕਟ ਨੇ, ਸੀਲਡ ਨੇ, ਉਹ ਹਿੱਲਣ ਨਹੀਂ ਦਿੱਤੀਆਂ। ਗਵਰਨਮੈਂਟ ਦੀ ਪਾਲਿਸੀ ਆ ਰਹੀ ਆ ਕਿ ਬਿਲਡਿੰਗਾਂ ਨੂੰ ਰੈਗੂਲਰ ਕਰਨ ਵਾਸਤੇ ਦਸ ਦਿਨ 'ਚ ਆ ਜਾਏ, ਪੰਦਰਾਂ ਦਿਨ 'ਚ ਆ ਜਾਏ, ਅਪਕਮਿੰਗ ਆ, ਜਿਸ ਦਿਨ ਆ ਗਈ। ਉਸ ਤੋਂ ਇਲਾਵਾ ਜਿਹੜੀਆਂ ਵਿੱਚੋਂ ਬਚਦੀਆਂ, ਜਿਹੜੀਆਂ ਨਾਨ ਕੰਪਾਊਂਡੇਬਲ, ਉਹਨਾਂ ਦੇ ਤੇ ਕਾਰਵਾਈ ਹੋਣੀ ਹੋਣੀ ਹੈ।
ਨਹੀਂ ਨਹੀਂ, ਮੈਂ ਗੱਲ ਕਰ ਰਿਹਾ ਚਾਰ ਸੌ ਤੇਰਾਂ ਬਿਲਡਿੰਗਾਂ ਜਿਹੜਾ ਤੁਹਾਡੇ ਅੰਡਰ ਏਟੀਪੀ ਸੀ, ਜਾਂ ਤਾਂ ਏਟੀਪੀ ਤੇ ਕੋਈ ਚਾਰਜ ਲਾਇਆ ਜਾਵੇ ਜੇ ਉਹਨੇ ਲਿਖ ਕੇ ਦਿੱਤਾ ਹੈ, ਤੇ ਜਾਂ ਜਿਹੜੀਆਂ ਬਿਲਡਿੰਗਾਂ ਦਾਗੀ ਹੈ ਉਹਦੇ ਚ ਕਰਪਸ਼ਨ ਕੀਤੀ ਗਈ ਹੈ, ਦੋ ਸੌ ਪਰਸੈਂਟ ਬਿਨਾਂ ਪੈਸੇ ਕੋਈ ਅਫਸਰ ਕੰਮ ਨਹੀਂ ਕਰਦਾ।
ਜੀ।
ਤੁਸੀਂ ਚਲੋ ਹੋ ਸਕਦਾ ਇਮਾਨਦਾਰ ਹੋ ਗਏ ਹੋ।
ਨਹੀਂ, ਇਹ ਗੱਲ ਇਹ ਗਲਤ ਕਹਿ ਰਹੇ ਹੋ ਤੁਸੀਂ, ਇਹ ਗਲਤ ਕਹਿ ਰਹੇ ਹੋ
ਨਹੀਂ ਨਹੀਂ, ਦੇਖੋ, ਪੰਜਾਬ ਦੇ ਲੋਕਾਂ ਦੀ ਧਾਰਨਾ ਗਲਤ ਹੋ ਸਕਦੀ ਹੈ, ਤੁਹਾਡੀ ਸਹੀ ਹੋ ਸਕਦੀ ਹੈ। ਅੱਜ ਹਰ ਪੰਜਾਬੀ ਨਾ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ ਹੈ। ਹਰ ਸ਼ਹਿਰ ਵਾਸੀ ਜਿੱਥੇ ਕਲੋਨੀਆਂ ਬਣਦੀਆਂ, ਉਹਨਾਂ ਨੂੰ ਬਾਹਰ ਕੀ ਪ੍ਰੋਬਲਮ ਆਉਂਦੀ? ਤੁ- ਤੁਹਾਨੂੰ ਅਸੀਂ ਨਜਾਇਜ਼ ਕਲੋਨੀ ਦੀ ਸ਼ਿਕਾਇਤ ਕਰਦੇ ਹਾਂ, ਤੁਸੀਂ ਅੱਗੇ ਏਟੀਪੀ ਨੂੰ ਕਹਿ ਦਿੰਦੇ ਹੋ। ਹੋ ਸਕਦਾ ਏਟੀਪੀ ਪੈਸੇ ਲੈ ਆਏ, ਹੋ ਸਕਦਾ ਬੇਲਦਾਰ ਪੈਸੇ ਲੈ ਆਏ, ਹੋ ਸਕਦਾ ਤੁਹਾਡਾ ਇੰਸਪੈਕਟਰ ਪੈਸੇ ਲੈ ਆਏ, ਔਰ ਕਈ ਤੁਹਾਡੇ ਚਿਹਰੇ ਸਾਹਮਣੇ ਵੀ ਆਏ ਆ, ਜੇਲ੍ਹਾਂ 'ਚ ਵੀ ਗਏ ਆ ਤੁਹਾਡੇ, ਤੁਹਾਨੂੰ ਪਤਾ ਹੀ ਹੈ। ਜੇਕਰ ਕਿਤੇ ਅੱਗ ਲੱਗਦੀ ਤੇ ਧੂੰਆਂ ਨਿਕਲਦਾ ਹੈ, ਉਹ ਬਿਲਡਿੰਗ ਕਲੋਨੀ ਤੁਸੀਂ ਨਹੀਂ ਧਿਆਨ ਦਿੰਦੇ। ਇਹ ਰਾਜੇ ਵਰਗੇ ਲੋਕ ਉੱਥੇ ਮਕਾਨ ਲੈਂਦੇ ਤੇ ਕੋਠੀ ਬਣਾ ਲੈਂਦੇ ਆ, ਕਰੋੜਾਂ ਰੁਪਏ ਲਾ ਦਿੰਦੇ ਆ। ਦੋ ਸੌ ਤੇਰਾਂ ਕੋਠੀਆਂ ਬਣੀਆਂ ਆਨੰਦ ਵਿਹਾਰ ਵਿੱਚ। ਦੋ ਸੌ ਤੇਰਾਂ ਕੋਠੀਆਂ ਨੂੰ ਅੱਜ ਜਦੋਂ ਇਹ ਸੀਵਰੇਜ ਬੰਦ ਹੁੰਦਾ ਨਾ, ਇਹ ਤੁਹਾਡੇ ਸੀਵਰੇਜ ਵਿਭਾਗ ਨੂੰ ਫੋਨ ਕਰਦੇ ਆ, ਉਹ ਕਹਿੰਦੇ ਜੀ ਇਹ ਇਲੀਗਲ ਹੈਗੀ ਹੈ। ਫਿਰ ਅੱਜ ਕਿਉਂ ਇਲੀਗਲ ਕਹਿੰਦੇ ਹੋ? ਜਦੋਂ ਤੁਸੀਂ ਪੈਸੇ ਖਾਦੇ ਉਦੋਂ ਇਲੀਗਲ ਨਹੀਂ ਸੀ? ਜਦੋਂ ਤੁਹਾਡੇ ਅਫਸਰ ਪੈਸੇ ਖਾਂਦੇ ਆ, ਅਫਸਰ ਤੁਹਾਡੇ ਪੈਸੇ ਖਾ ਜਾਂਦੇ ਆ, ਕਲੋਨੀ ਇਲੀਗਲ ਦੀ ਇਲੀਗਲ ਰਹਿੰਦੀ ਏ ਤੇ ਪਰੇਸ਼ਾਨ ਜਨਤਾ ਹੁੰਦੀ ਏ। ਇਹ ਕਦੋਂ?
ਜੇ ਕਿਸੇ ਨੇ ਰਿਸੀਵਰ ਵੀ ਪਾਉਣਾ ਹੁੰਦਾ ਤੇ ਦਸ ਹਜ਼ਾਰ ਰੁਪਈਆ ਲੈ ਕੇ ਮਹਿਕਮਾ ਵਾਪਸ ਆ ਜਾਂਦਾ, ਰਿਸੀਵਰ ਵੀ ਪੈ ਜਾਂਦਾ।
ਤੁਸੀਂ। ਜਿਹੜੇ ਆਨੰਦ ਆਨੰਦ ਵਿਹਾਰ ਦਾ ਕੁਐਸਚਨ ਰੇਜ਼ ਕੀਤਾ, ਇਹਦੇ ਬਾਰੇ ਮੈਂ ਦੱਸ ਨਹੀਂ ਸਕਦਾ, ਏਰੀਆ ਮਿਹਰਬਾਨ ਜੀ ਡੀਲ ਕਰਦੇ ਆ, ਇਹ ਇਹ ਉਹ ਦੱਸਿਆ ਗਿਆ।
ਚਲੋ ਮਿਹਰਬਾਨੀ ਕੋ ਬੋਲਣ ਦੇ। ਜਿਹੜੀਆਂ ਚਾਰ ਸੌ ਤੇਰਾਂ ਬਿਲਡਿੰਗਾਂ ਉਹ ਤੁਹਾਡੇ ਵੇਲੇ ਦੀਆਂ, ਤੁਸੀਂ ਐਮਟੀਪੀ ਸੀ, ਉਹਦੇ ਚ ਕੀ ਕਾਰਵਾਈ ਕਰੋਗੇ?
ਇਹ ਇਹ ਸਹਿ- ਸਹਿਗਲ ਸਾਹਿਬ, ਜਿਹੜੀਆਂ ਤੇ ਮੇਰੇ ਵੇਲੇ ਦੀਆਂ ਨਾ, ਉਹਦਾ ਪੇਪਰ ਵਰਕ ਮੈਂ ਸਾਰਾ ਕਰਾਇਆ ਹੁੰਦਾ। ਜੋ ਉਹਨਾਂ ਤੇ ਕਾਰਵਾਈ ਹੋਣ ਵਾਲੀ ਆ, ਹੋ ਚੁੱਕੀ ਹੋਊਗੀ, ਜੇ ਨਹੀਂ ਹੋਈ ਤੇ ਉਹ ਹੁੰਦੀ ਰਹੂਗੀ, ਨਾਲ ਦੀ ਨਾਲ ਚੱਲਦੀ ਰਹੂਗੀ।
ਮੀਡੀਆ ਸਾਹਮਣੇ ਦੱਸੋ ਕਿਹੜੇ ਕਿਹੜੇ ਤੇ ਕਰਾਈ ਹੈ, ਜਾਂ ਟਾਈਮ ਦਿਓ ਮੀਡੀਆ ਨੂੰ। ਅਸੀਂ ਇੱਕੀ ਤਰੀਕ ਨੂੰ ਧਰਨੇ ਦਾ ਐਲਾਨ ਕੀਤਾ, ਇੱਕੀ ਤਰੀਕ ਨੂੰ ਪਬਲਿਕ ਵਿੱਚ ਆ ਕੇ ਦੱਸੋ, ਆਪਣਾ ਵਰਜਨ ਦੇਵੋ। ਇੱਥੇ ਹੀ ਮੀਡੀਆ ਲੈ ਕੇ ਆਉਂਦੇ ਆ, ਅਸੀਂ ਪੰਜ ਮੈਂਬਰ ਆਵਾਂਗੇ, ਹੱਥ ਜੋੜ ਕੇ ਬੇਨਤੀ ਕਰਾਂਗੇ, ਚਾਰ ਸੌ ਤੇਰਾਂ ਬਿਲਡਿੰਗਾਂ ਤੋਂ ਹੀ ਕਿਹੜੀ ਕਾਰਵਾਈ ਕੀਤੀ ਹੈ, ਉਹਨਾਂ ਨੂੰ ਆਪਾਂ ਟਿਕ ਮਾਰ ਕਰੀਏ ਤੇ ਬਾਕੀਆਂ ਦਾ ਆਪਾਂ ਕੀ ਸੋਚਿਆ?
ਦੇਖੋ, ਜਿਹੜੀ ਚਾਰ ਸੌ ਤੇਰਾਂ ਬਿਲਡਿੰਗਾਂ ਦੀ ਗੱਲ ਕਰਦੇ ਹੋ ਨਾ, ਜੇ ਸਿਰਫ ਬਿਲਡਿੰਗਾਂ ਤੇ ਕਾਰਵਾਈ ਲਈ ਅੱਜ ਮੈਂ ਡਿਪਾਰਟਮੈਂਟ ਨੂੰ ਲਾ ਦਿਆਂ ਨਾ, ਛੇ ਇੰਸਪੈਕਟਰ ਆ ਸਾਰੇ ਸ਼ਹਿਰ 'ਚ ਮੇਰੇ ਕੋਲ। ਸੱਤ ਸੀਗੇ, ਉਹਨਾਂ 'ਚੋਂ ਵੀ ਇੱਕ ਸਸਪੈਂਡ ਹੋ ਗਿਆ, ਛੇ ਰਹਿ ਗਏ ਆ।
ਯਾਨੀ ਕਿ ਅਸੀਂ ਕਰਪਸ਼ਨ ਦੱਬੀ ਰਹਿਣ ਦੇਣੀ ਹੈ?
ਤੇ ਨਹੀਂ ਨਹੀਂ, ਇਹ ਨਹੀਂ, ਇਹ ਤੁਸੀਂ ਇਹ ਤੁਸੀਂ ਤੁਸੀਂ ਇਹ ਤੁਸੀਂ ਕਹਿ ਰਹੇ ਹੋ, ਜਿਹੜੀਆਂ ਆਨਗੋਇੰਗ ਨੇ ਉਹਦੇ ਤੇ ਵੀ ਤਾਂ ਕੰਟਰੋਲ ਕਰਨਾ ਨਾ।
ਤੁਹਾਨੂੰ ਤੁਹਾਨੂੰ ਸ਼ੰਕਾ ਹੈਗੀ ਕਰਪਸ਼ਨ ਹੋਈ ਹੈ? ਤੁਹਾਨੂੰ ਸ਼ੰਕਾ ਹੈਗੀ ਕਰਪਸ਼ਨ ਹੋਈ? ਤੁਸੀਂ ਛੇ ਇੰਸਪੈਕਟਰ ਨਾ ਲਾਓ, ਇੱਕ ਏਟੀਪੀ ਤੇ ਇੱਕ ਇੰਸਪੈਕਟਰ ਲਾ ਦਿਓ ਇੱਕ ਹਲਕੇ ਨੂੰ।
ਹੂੰ
ਇੱਕ ਹਲਕੇ ਦਾ ਕੰਮ ਤੁਸੀਂ ਇੱਕ ਹਫ਼ਤੇ ਕਰ ਸਕਦੇ ਹੋ ਜੇਕਰ।
ਸਹਿਗਲ ਸਾਹਿਬ, ਇਹ ਤੁਸੀਂ ਕਹਤਾ, ਇੱਥੇ ਕੋਰਟ ਕੇਸਿਸ ਵੀ ਆਉਂਦੇ ਆ ਨਾਲ।
ਹਾਂ,
ਗੱਲ ਤਾਂ ਸੁਣੋ।
ਮੈਂ ਕਿਹਾ ਆਪਣੀ ਮਨਸ਼ਾ ਨਹੀਂ ਕੀ ਕੰਮ ਕਰਨ ਦੀ, ਆਪਣੀ ਮਨਸ਼ ਆਪਣੀ ਮਨਸ਼ਾ ਕੀ ਕਰਪਸ਼ਨ ਨੂੰ ਲੁਕਾਉਣ ਦੀ ਨਾ, ਸਾਫ਼ ਨਜ਼ਰ ਆ ਰਿਹਾ ਨਾ।
ਆਰਟੀ ਨਹੀਂ ਜੀ, ਨਹੀਂ ਨਹੀਂ, ਇਹ ਨਹੀਂ ਆ, ਇਹ ਨਹੀਂ ਹੈਗੀ। ਨਾ ਜੀ, ਨਾ ਨਾ, ਬਿਲਕੁਲ ਵੀ ਨਹੀਂ, ਬਿਲਕੁਲ ਬਿਲਕੁਲ ਵੀ ਨਹੀਂ। ਜੋ ਕਾਰਵਾਈ ਜਿਹੜੀ ਬਣਦੀ ਹੈ ਸਟਾਫ ਕਰੇਗਾ, ਜਿਹੜਾ ਨਹੀਂ ਕਰੂਗਾ ਉਹਦੇ ਅਗੇਂਸਟ।
ਅੱਜ ਤਿੰਨ ਸਾਲਾਂ 'ਚ ਕਿੰਨੀਆਂ ਬਿਲਡਿੰਗਾਂ ਦੀ ਕੀਤੀ ਚਾਰ ਸੌ ਤੇਰਾਂ ਚ?
ਹੁਣ ਹੁਣ ਮੈਂ ਤਿੰਨ ਸਾਲ ਤੋਂ ਹੈ ਹੀ ਨਹੀਂ ਇੱਥੇ, ਮੈਂ ਪਟਿਆਲਾ ਚਲ ਗਿਆ ਸੀ ਵਿੱਚੋਂ ਪਾਸੇ
ਕਿੱਥੇ ਸੀ ਤੁਸੀਂ? ਹੁਣ ਸਭ ਤੋਂ ਜ਼ਿਆਦਾ ਸਮਾਂ ਤੁਸੀਂ ਅੰਮ੍ਰਿਤਸਰ ਕੱਢਿਆ, ਸਭ ਤੋਂ ਜ਼ਿਆਦਾ ਕਰਪਸ਼ਨ ਤੁਹਾਡੇ ਵੇਲੇ ਹੋਈ ਹੈ, ਸਭ ਤੋਂ ਜ਼ਿਆਦਾ ਤੁਹਾਡੇ ਵੇਲੇ ਹੋਈ ਹੈ।
ਨਾ। ਦੂਜੇ ਐਮਟੀਪੀ ਨੇ। ਨਹੀਂ, ਤੁਸੀਂ ਗਲਤ ਕਹਿ ਰਹੇ ਹੋ ਤੁਸੀਂ।
ਸਰ, ਗਲਤ ਨਹੀਂ ਕਹਿ ਰਹੇ।
ਨਹੀਂ ਨਹੀਂ, ਗਲਤ ਕਹਿ ਰਹੇ ਹੋ ਤੁਸੀਂ।
ਕੀ ਇੱਥੇ
ਐਮਟੀਪੀ ਸਾਹਿਬ, ਅੱਜ ਵੀ ਬਿਲਡਿੰਗਾਂ ਨਜਾਇਜ਼ ਜਿਹੜੀਆਂ ਨਵੀਆਂ ਬਿਲਡਿੰਗਾਂ, ਪੁਰਾਣੀਆਂ ਤੇ ਚਲੋ ਆਪਾਂ ਕਹਿ ਸਕਦੇ ਪੁਰਾਣਾ ਬਦੇ ਬਣੀਆਂ ਜੀ ਆਪਾਂ
ਜਿਹੜੀ ਤੁਸੀਂ ਇੱਕ ਬਿਲਡਿੰਗ ਦੀ ਸ਼ਿਕਾਇਤ ਕੀਤੀ ਚਾਟੀਵਿੰਡ ਗੇਟ ਦੀ, ਨਹੀਂ, ਉਹਦੀ ਤੁਸੀਂ ਉੱਥੇ ਇੱਕ ਜਾਂ ਦੋ ਦੀ ਸ਼ਿਕਾਇਤ ਕੀਤੀ, ਉਹ ਕਾਰਵਾਈ ਲਈ ਕਹਿਤਾ ਹੋਇਆ ਏਟੀਪੀ ਨੂੰ।
ਉਹ ਕੱਲੀ ਇੱਕ ਨਹੀਂ, ਮੈਂ ਤੇ ਕਈਆਂ ਦੀ ਕੀਤੀਆਂ ਦੇਖੋ ਕੀ ਕਾਰਵਾਈ ਉਹਦੇ ਉੱਤੇ? ਮੈਂ ਤੁਹਾਨੂੰ ਫੋਟੋਆਂ ਵਿਖਾ ਦਿੰਦਾ, ਉਹਦੇ ਤੇ ਦੋ ਲੈਂਟਰ ਪੈ ਗਏ, ਕੋਈ ਕਾਰਵਾਈ ਨਹੀਂ ਹੋਈ।
ਪੁਰਾਣੀਆਂ ਫੋਟੋਆਂ ਤੁਹਾਨੂੰ ਵਿਖਾ ਦੇਣਾ ਤੇ ਅੱਜ ਨਵੀਆਂ ਵਿਖਾ।
ਜੇ ਨਹੀਂ ਤਾਂ ਅੱਗੇ ਇੱਕ ਇੱਕ ਇੰਸਪੈਕਟਰ ਦੇ ਖਿਲਾਫ ਲਿਖ ਕੇ ਭੇਜਿਆ ਸੀ, ਉਹਨੂੰ ਤਾਂ ਸਸਪੈਂਡ ਕਰਤਾ।
ਤੇ ਲਿਖੋ ਇਹਦੇ ਖਿਲਾਫ ਵੀ, ਹੁਣ ਲਿਖੋ।
ਐਮਟੀਪੀ ਸਾਹਿਬ ਵੇਖੋ ਵੇਖੋ, ਉਹ ਹੀ ਵੇਖੋ ਅੱਠ ਦਸ ਅਫਸਰ
ਜੇ ਨਹੀਂ ਤਾਂ ਦੂਜੇ ਦੇ।
ਤੁਸੀਂ ਦੇਖੋ ਸਹੀ ਯਾਰ, ਕਮਿਸ਼ਨਰ ਸਾਹਿਬ ਹੈਜ਼ ਪਾਸਡ ਵਨ ਆਰਡਰ।
ਜਾਂ ਮੇਰੀ ਬੇਨਤੀ ਜੇਸੀ ਸਾਹਿਬ ਛੋਟੀ ਜਿਹੀ ਰਿਕੁਐਸਟ ਸੁਣੋ।
ਤੁਹਾਨੂੰ ਹਜੇ ਨਹੀਂ ਪਤਾ ਲੱਗਿਆ, ਤੁਹਾਨੂੰ ਪਤਾ ਲੱਗ ਜਾਊਗਾ।
ਉਹੋ ਹੀ ਅਫਸਰ ਜਿਹੜੇ ਆ, ਉਹੀ ਏਟੀਪੀ, ਉਹੀ ਐਮਟੀਪੀ, ਉਹਨਾਂ ਨੇ ਆਪਣੀ
ਸੋਚਣਾ ਚਾਹੀਦਾ ਕਿ ਜਦੋਂ ਹਰ ਇੱਕ ਚੀਜ਼ ਨੂੰ ਨਾ ਟਾਈਮ ਲੱਗਦਾ ਹੈਗਾ। ਅਸੀਂ ਮੇਰੇ ਖਿਆਲ ਐਫ ਆਈ ਆਰ ਜਿੰਨੀਆਂ ਹੁਣ ਅਸੀਂ ਚਾਰ ਪੰਜ ਮਹੀਨੇ 'ਚ ਕਰਾਤੀ, ਅਸੀਂ ਕਦੇ ਨਹੀਂ ਹੋਈਆਂ ਹੋਣੀਆਂ ਐਫ ਆਈ ਆਰ। ਇਹ ਕੋਲੋਨਾਈਜ਼ਰ ਦੇ ਅਗੇਂਸਟ we F I R ਕਰਾਤੀ ਹੈ, you must be knowing.
Sir, ਸਾਰਾ ਮੀਡੀਆ ਅੰਮ੍ਰਿਤਸਰ ਦਾ ਹੀ ਤੇ
ਹੁਣ ਸਰ ਇੱਕ ਛੋਟੀ ਜਿਹੀ
ਹੋਇਆ ਯਾਰ, ਕਿਉਂ ਨਹੀਂ ਹੋਏ ਪਰਚੇ?
ਕਲੋਨੀ ਹੋਵੇਗਾ ਜਾਂ ਕਿੱਦਾਂ ਦੀ ਹੈ, ਮੀਡੀਆ ਦੱਸੇਗਾ ਹੀ ਦੱਸੋ ਜੀ।
ਐਫ I R ਦਰਜ ਹੋਈਆਂ ਵਾ ਨਜਾਇਜ਼ ਜਿਹੜੀਆਂ ਉਹ ਸਾਰੀਆਂ
ਹੋਈਆਂ
ਨਹੀਂ, ਪਰਚੇ
ਜਿਹੜੀਆਂ।
ਯਾਰ।
ਹੋਏ ਅੱਠ ਦਸ ਹੋਏ ਨੇ ਪਿਛਲੇ ਤਿੰਨ ਕੁ ਮਹੀਨੇ।
ਸਰ, ਬੇਨਤੀ ਹੈਗੀ ਏ, ਪਬਲਿਕ ਨਾ ਤੇ ਮੁਲਾ ਗਈ ਜੇ, ਜੋ ਕਾਰਪੋਰੇਸ਼ਨ ਕਰਦੇ ਜੇ ਐਨਓਸੀ ਕਰਾਣੀ ਹੈ ਨਾ ਤੁਹਾਨੂੰ ਧੱਕੇ ਪਰਵਾਹ।
ਯਾਰ ਦੇਖੋ, ਪਤਾ ਕੀ ਗੱਲ, ਹਾਂ ਹਾਂ
ਮੇਰੀ ਗੱਲ ਸੁਣ ਲਓ, ਮੈਂ ਵੀ ਤੁਹਾਡੀ ਸੁਣਾਂਗਾ। ਹੁਣ ਮੈਂ ਹੌਲੀ ਬੋਲਦਾ ਪਿਆ ਨਾ, ਪਿਆਰ ਨਾਲ ਬੋਲਦਾ ਪਿਆ।
ਹਾਂ, ਪਿਆਰ ਨਾਲ ਬੋਲੋ, ਪਿਆਰ ਨਾਲ ਬੋਲੋ, ਸੁਣੂੰਗਾ ਮੈਂ, ਪਿਆਰ ਨਾਲ ਬੋਲੋ।
ਹਾਂ, ਅੱਛਾ, ਤੁਹਾਡਾ ਐਮਟੀ ਵਿਭਾਗ ਧੱਕੇ ਮਰਵਾ ਮਰਵਾ ਕੇ ਜਦੋਂ ਪੈਸੇ ਦਾਂਗੇ ਨਾ, ਫਿਰ ਐਨਓਸੀ ਹੁੰਦੀ ਜੇ। ਕੋਈ ਗਰੀਬ ਬੰਦਾ, ਮੈਂ ਕਈ ਵਾਰ ਵੇਖਿਆ, ਉਹਨੇ ਆਪਣੀ ਮਕਾਨ ਬਣਾਉਣਾ ਨਾ ਸੌ ਗਜ ਦਾ, ਉਹਨੂੰ ਖੱਸੀ ਕਰ ਦੇਣਗੇ ਫੇਰੇ ਪਵਾ ਪਵਾ ਕੇ। ਤੇ ਹੋਟਲ ਹਜ਼ਾਰ ਹਜ਼ਾਰ ਗਜ ਚ ਕਰੋੜਾਂ ਰੁਪਇਆਂ ਦੇ ਹੋਟਲ ਬਣਾਤੇ ਆ।
ਮੀਟਰ ਨਹੀਂ ਲੱਗਦੇ ਜੀ।
ਮਾਲ ਰੋਡ ਚੱਲ ਜਾਓ, ਦਰਬਾਰ ਸਾਹਿਬ ਕੋਲ ਚੱਲ ਜਾਓ, ਮਤਲਬ ਤਿੰਨ ਤਿੰਨ ਫੁੱਟ ਦੀਆਂ ਗਲੀਆਂ 'ਚ ਹੋਟਲ ਬਣਾਤੇ ਆ।
ਇੱਕ ਗਰੀਬ ਦਾ ਤਿਰਾਸੀ ਗਜ ਜਗ੍ਹਾ ਤੇ ਮੀਟਰ ਨਹੀਂ ਲੱਗਣ ਦਿਆ, ਸਾਲ ਹੋ ਗਿਆ ਜੀ। ਇੱਕ ਤਿਰਾਸੀ ਗਜ ਜਗ੍ਹਾ 'ਚ
ਹੁਣ ਤਾਂ ਮੀਟਰ ਦਾ ਸਾਰਾ ਕਲੀਅਰ ਹੋ ਗਿਆ ਯਾਰ। ਹੁਣ ਤਾਂ ਕਿੰਨੇ ਸਾਰੇ ਮੀਟਰ ਐਮਐਲਏ ਸਾਹਿਬ ਨੇ
ਚਾਲੀ ਹਜ਼ਾਰ ਰੁਪਇਆ ਤੁਹਾਡਾ ਮਹਿਕਮਾ ਇੱਥੇ
ਨਹੀਂ
ਲਗਵਾਤੇ ਯਾਰ।
ਮੰਗਣ ਦਿਆ ਜੀ ਵੀ ਚਾਲੀ ਹਜ਼ਾਰ ਰੁਪਇਆ ਲੱਗੂਗਾ।
ਹੈਂ ਯਾਰ, ਦੇਖੋ ਹੁਣ ਤੁਸੀਂ ਨਾ
ਕੀ ਦੱਸੋ ਅਸੀਂ ਕਰੀਏ, ਤੁਹਾਨੂੰ
ਨਹੀਂ ਨਹੀਂ ਮੀਟਰ ਵਾਲਾ ਮੀਟਰ
ਜੇ ਜੇ ਤੁਹਾਨੂੰ
ਪਤਾ ਹੈ ਜੀ।
ਦਾ ਓਪਨ ਹੋ ਗਿਆ।
ਕੋਈ, ਹਾਂ,
ਮੀਟਰ ਦਾ ਜਿਹੜਾ ਆ,
ਸਰ।
ਮੀਟਰ ਤੇ ਕਿਉਂ ਨਹੀਂ ਲੱਗਦਾ?
ਉਹ ਕੋਈ ਦਿੱਕਤ ਹੈ ਤੇ ਦੱਸਣਾ।
ਮੀਟਰ ਲੱਗ ਜੂਗਾ।
ਉਹ ਓਪਨ ਹੋ ਗਿਆ ਮੀਟਰ ਵਾਲਾ, ਉਹਦੇ 'ਚ ਕੋਈ ਦਿੱਕਤ ਨਹੀਂ ਆ ਰਹੀ।
ਹਾਂ,
ਅਸੀਂ ਬੇਨਤੀ ਕਰਦੇ
ਮੇਰੇ ਖਿਆਲ ਨਹੀਂ ਕੋਈ ਦਿੱਕਤ ਆ ਰਹੀ ਹੈਗੀ ਯਾਰ।
ਨਹੀਂ ਆ ਰਹੀ ਸੀ, ਨਹੀਂ ਆ ਰਹੀ, ਮੀਟਰ ਦਾ ਓਪਨ।
ਸੰਨੀ, ਸੰਨੀ ਓਏ, ਉੱਠੀ ਯਾਰ,
ਬੇਨਤੀ ਕਰਦੇ ਆ ਵੀ ਅਸੀਂ ਇਹ ਜਿਹੜੀ ਚਾਰ ਸੌ ਤੇਰਾਂ ਬਿਲਡਿੰਗਾਂ ਦੇ ਮੁੱਦੇ ਤੇ ਤੁਹਾਡੇ ਕੋਲ ਮਿਲਣ ਆਏ ਆ।
ਇੱਧਰ।
ਬੇਨਤੀ ਵੀ ਸਾਨੂੰ ਪੰਦਰਾਂ ਦਿਨਾਂ 'ਚ ਕੋਈ ਸੰਤੋਸ਼ਜਨਕ ਜਵਾਬ ਚਾਹੀਦਾ।
ਯਾਰ ਤੁਸੀਂ ਹਰ ਦੂਜੇ ਦਿਨ ਤੀਜੇ ਦਿਨ ਮਿਲਦੇ ਹੋ, ਅਸੀਂ ਕਾਰਵਾਈ ਕਰਾਂਗੇ।
ਕਾਰਪੋਰੇਸ਼ਨ ਦਾ ਜਿਹੜਾ ਐਮਟੀ ਵਿਭਾਗ ਹੈ, ਭ੍ਰਸ਼ਟਾਚਾਰ ਦਾ ਟੋਲਾ ਹੈ, ਬੇਈਮਾਨ, ਚੋਰ, ਠੱਗ ਪਚਾਨਵੇਂ ਪਰਸੈਂਟ, ਕਿਉਂਕਿ ਪਚਾਨਵੇਂ ਪਰਸੈਂਟ ਐਮਟੀ ਵਿਭਾਗ ਅੰਦਰ ਚੱਲ ਜਾਓ, ਤੁਹਾਨੂੰ ਹਰ ਨਸਲ ਦੇ ਬੇਈਮਾਨ ਨਜ਼ਰ ਆਉਣਗੇ, ਜਿਹੜੇ ਜਨਤਾ ਦਾ ਖੂਨ ਨੋਚ ਰਹੇ ਨੇ, ਨਜਾਇਜ਼ ਉਸਾਰੀਆਂ ਕਰਾਉਂਦੇ ਨੇ।
ਸਾਰੇ ਨਹੀਂ, ਫਿਰ ਆ ਗਏ ਪਚਾਨਵੇਂ।
ਕਰੋੜਾਂ ਰੁਪਏ, ਲੱਖਾਂ ਰੁਪਏ ਇਹਨਾਂ ਦੇ ਢਿੱਡਾਂ 'ਚ ਭਰੇ ਨਹੀਂ ਢਿੱਡ, ਇਹਨਾਂ ਦੇ ਢਿੱਡ ਫਟ ਜਾਣਗੇ। ਜਾਗਦਾ ਜ਼ਮੀਰ ਇਹਨਾਂ ਨੂੰ, ਜਿਹੜੀ ਜਾਗਦਾ ਜ਼ਮੀਰ ਨੇ ਆਵਾਜ਼ ਚੁੱਕੀ ਹੈ, ਮੇਰਾ ਕੋਈ ਪਰਸਨਲ ਇੰਟਰਸਟ ਨਹੀਂ, ਮੈਂ ਕੋਈ ਪਰਸਨਲ ਹੋਟਲ ਨੂੰ ਟਾਰਗੇਟ ਨਹੀਂ ਕੀਤਾ। ਮੈਂ ਚਾਰ ਸੌ ਤੇਰਾਂ ਬਿਲਡਿੰਗਾਂ ਦੀ ਇਹਨਾਂ ਨੂੰ ਇੱਕ ਲਿਸਟ, ਚਾਰ ਸੌ ਤੇਰਾਂ ਤੇਰਾਂ ਚਾਰ ਸੌ ਤੇਰਾਂ ਬਿਲਡਿੰਗਾਂ ਦੀ ਇੱਕ ਲਿਸਟ ਦਿੱਤੀ ਹੈ, ਜਿਹੜੀਆਂ ਚਾਰ ਹਲਕੇ ਦੀਆਂ ਬਿਲਡਿੰਗਾਂ ਨਜਾਇਜ਼ ਇਹਨਾਂ ਦੇ ਏਟੀਪੀ ਨੇ ਲਿਖਿਆ। ਜੇਕਰ ਇਹਨਾਂ ਦੇ ਏਟੀਪੀ, ਇੱਕ ਏਟੀਪੀ ਨੇ ਇੰਨੀ ਵੱਡੀ ਗੱਲ ਲਿਖੀ ਏ, ਇਹਦਾ ਮਤਲਬ ਕਿਤੇ ਨਾ ਕਿਤੇ ਦਾਲ ਹੀ ਕਾਲਾ ਹੈ। ਮੇਰੇ ਹਿਸਾਬ ਸੇ ਦਾਲ ਹੀ ਕਾਲਾ ਨਹੀਂ, ਪੂਰੀ ਦਾਲ ਹੀ ਕਾਲੀ ਏ।
ਜਿਹੜੇ ਏਟੀਪੀ ਦੀ ਗੱਲ ਕਰ ਰਹੇ ਤੁਸੀਂ ਅਰੁਣ ਖੰਨਾ, ਉਹਨਾਂ ਨੂੰ ਤੇ ਬੋਰ ਬਦਲਤਾ।
ਵੇਖੋ ਜੀ, ਉਹਨਾਂ ਨੂੰ ਪਹਿਲਾਂ ਸੈਂਟਰਲ ਕੇ ਲਾਇਆ ਗਿਆ ਸੀ। ਉਹਨਾਂ ਸੈਂਟਰਲ ਕੇ ਦੀਆਂ ਇੱਕ ਇੱਕ ਸੌ ਤਿੰਨ ਬਿਲਡਿੰਗਾਂ ਬਿਲਡਿੰਗਾਂ ਚਿੰਨ੍ਹਿਤ ਕੀਤੀਆਂ। ਉਹਨਾਂ ਨੂੰ ਡਾਊਟ ਹੋਇਆ ਨਾ, ਇੰਸਪੈਕਟਰ ਨੂੰ ਕਹਿੰਦਾ ਤੇ ਕਾਰਵਾਈ ਕਰੋ। ਉਹਨਾਂ ਨੂੰ ਟ੍ਰਾਂਸਫਰ ਕਰਕੇ ਨਾਰਥ ਤੇ ਲਾਤਾ। ਉਹਨਾਂ ਨਾਰਥ ਹਲਕੇ ਦੀਆਂ ਇੱਕ ਸੌ ਤੇਰਾਂ ਬਿਲਡਿੰਗਾਂ ਦੀ ਜਾਣਕਾਰੀ ਦਿੱਤੀ। ਉਹਨਾਂ ਨੂੰ ਚੁੱਕ ਕੇ ਸਾਊਥ ਤੇ ਲਾਤਾ, ਸਾਊਥ ਹਲਕੇ ਦੀਆਂ ਤੀਹ ਬਿਲਡਿੰਗਾਂ ਦੀ ਜਾਣਕਾਰੀ ਉਹਨਾਂ ਨੂੰ ਦਿੱਤੀ ਵੀ ਇਹ ਗਲਤ ਹੈ। ਉਹਨਾਂ ਨੂੰ ਵੈਸਟ ਤੇ ਲਾਤਾ, ਉਹਨਾਂ ਵੈਸਟ ਹਲਕੇ ਦੇ ਇੱਕ ਸੌ ਤੇਰਾਂ ਬਿਲਡਿੰਗਾਂ ਦੀ ਜਾਣਕਾਰੀ ਦਿੱਤੀ।
ਅਖੀਰ ਉਹਨਾਂ ਨੂੰ ਚੁੱਕ ਕੇ ਬੋਹੜ ਸੁੱਟ ਦਿੱਤਾ ਗਿਆ, ਕਿਉਂਕਿ ਇੱਕ ਇਮਾਨਦਾਰ ਏਟੀਪੀ ਸੀ ਜਿਹੜਾ ਗੁਰੂ ਰਾਮਦਾਸ ਦੀ ਨਗਰੀ ਦੀ ਅਸੂਲਾਂ ਨਾਲ ਸੇਵਾ ਕਰਨਾ ਚਾਹੁੰਦਾ ਸੀ। ਪਰ ਜਿਹੜੇ ਬੇਈਮਾਨ ਵੱਡੇ ਮਗਰਮੱਛ ਹੈ, ਜਿਹੜੇ ਐਮਟੀ ਵਿਭਾਗ ਕਾਲੀਆਂ ਭੇਡਾਂ ਹੈ, ਉਹਨਾਂ ਨੇ ਉਹਨਾਂ ਨੂੰ ਟਰਾਂਸਫਰ ਕਰਾਤਾ। ਅੱਜ ਅਸੀਂ ਐਮਟੀ ਵਿਭਾਗ ਨੂੰ ਚੇਤਾਵਨੀ ਦਿੰਦੇ ਹਾਂ ਵੀ ਜਾਗਦਾ ਮਹੀਨੇ ਤੁਹਾਡੇ ਖਿਲਾਫ ਸੰਘਰਸ਼ ਦਾ ਐਲਾਨ ਕਰਤਾ ਜੇ। ਕਿਸਾਨ ਜਥੇਬੰਦੀਆਂ ਨਾਲ ਆ ਗਈਆਂ ਜੇ ਔਰ ਅੰਮ੍ਰਿਤਸਰ ਸ਼ਹਿਰ ਦੀਆਂ ਹੋਰ ਵੀ ਸਮਾਜ ਸੇਵੀ ਸੰਸਥਾਵਾਂ ਸਾਡੇ ਨਾਲ ਆ ਗਈਆਂ। ਅਸੀਂ ਅੰਮ੍ਰਿਤਸਰ ਜਿਹੜੇ ਨੌ ਮਹਿਕਮੇ ਆ ਤੁਹਾਡੇ, ਕਾਰਪੋਰੇਸ਼ਨ, ਬਿਜਲੀ ਬੋਰਡ ਦਾ, ਇੰਪਰੂਵਮੈਂਟ ਟਰਸਟ, ਪੁੱਡਾ, P W D, medical mafia, ਉਸ ਤੋਂ ਇਲਾਵਾ ਪੁਲਿਸ ਪ੍ਰਸ਼ਾਸਨ, ਹੋਰ ਵੀ ਜਿਹੜੇ ਮਹਿਕਮੇ ਆ, ਜਿਹੜੇ ਨੌ ਮਹਿਕਮੇ ਇਸ ਵੇਲੇ ਜਨਤਾ ਦੀਆਂ ਬੋਟੀਆਂ ਕੁੱਤਿਆਂ ਵਾਂਗੂ ਨੋਚ ਰਹੇ ਆ, ਉਹਨਾਂ ਦੇ ਖਿਲਾਫ ਅਸੀਂ ਸੰਘਰਸ਼ ਦਾ ਐਲਾਨ ਕਰਤਾ ਹੈ। ਯੁਵਾ ਜਾਗ ਗਿਆ, ਯੁਵਾ ਜਾਗੇਗਾ ਔਰ ਜਿਹੜੇ ਭ੍ਰਸ਼ਟਾਚਾਰੀ ਹੈ ਭੱਜਣਗੇ।
ਪਰ ਵੇਖਿਆ ਜਾਵੇ ਕਿ ਲੋਕ ਕਹਿੰਦੇ ਲੱਖਾਂ ਰੁਪਏ ਗੱਜ ਲੈ ਗਏ ਤੇ ਉਤਨਾ ਬਿਲਡਿੰਗ ਬਾਈਲਾਜ਼ ਕਿਤਨਾ ਆਪਾਂ ਫੋਲੋ ਕਰੀਏ, ਇਸ ਇਹ ਮੇਨ ਅੜਚਨ ਆ ਰਹੀ ਹੈ।
ਦੇਖੋ, ਬਿਲਡਿੰਗ ਬਾਈ ਜਾਂ ਤਾਂ ਹੈ ਬਿਲਡਿੰਗ ਬਾਈ ਲਾਅ ਨਾ, ਬਿਲਡਿੰਗ ਬਾਈਲਾਜ਼ ਕਾਨੂੰਨ ਸਿਰਫ ਹੈਗੇ ਆ ਇਹਨਾਂ ਦੀ ਜੇਬਾਂ ਭਰਨ ਵਾਸਤੇ। ਜਿਹੜਾ ਕ- ਅੱਜ ਦੋ ਲੋਕ ਜਿਹੜੇ ਹੈਗੇ ਆ ਸਾਰੇ ਪੰਜਾਬ ਦਾ ਖਜ਼ਾਨਾ ਖਾ ਰਹੇ ਆ, ਇੱਕ ਲੀਡਰ ਤੇ ਇੱਕ ਜਿਹੜੇ ਇੱਥੋਂ ਦੇ ਅਫਸਰ ਹੈ। ਨੱਬੇ ਪਰਸੈਂਟ ਲੀਡਰ ਤੇ ਨੱਬੇ ਪਰਸੈਂਟ ਅਫਸਰ ਜਿਹੜਾ ਹੈਗਾ ਹੈ, ਮਤਲਬ ਜਨਤਾ ਦੀਆਂ ਹੱਕ ਦੀਆਂ ਰੋਟੀਆਂ ਦਾ ਜਿਹੜਾ ਹੈਗਾ ਖੂਨ ਚੂਸ ਰਹੇ ਆ। ਇੰਨੀ ਬਦਹਾਲੀ ਹੋ ਗਈ ਏ ਵੀ ਚਾਰੋਂ ਪਾਸੇ। ਭਗਵੰਤ ਮਾਨ ਜੀ ਇੱਥੇ ਆਏ ਆ, ਮੇਰੀ ਆਵਾਜ਼ ਸ਼ਾਇਦ ਭਗਵੰਤ ਸਿੰਘ ਮਾਨ ਤੇ ਪਹੁੰਚ ਜੇ। ਭਗਵੰਤ ਸਿੰਘ ਮਾਨ ਜੀ, ਜਨਤਾ ਹੈ, ਜਾਓ, ਇਹ ਵੀਆਈਪੀ ਚ ਨਾ ਰਵੋ, ਬਾਹਰ ਤੁਹਾਡੇ ਸੌ ਸੌ ਗੱਡੀਆਂ ਲੱਗੀਆਂ ਹੁੰਦੀਆਂ। ਮੈਂ ਤੁਹਾਡਾ ਹਮਾਇਤੀ ਹਾਂ, ਤੁਸੀਂ ਬਹੁਤ ਵਧੀਆ ਮੁੱਖ ਮੰਤਰੀ ਹੋ, ਤੁਸੀਂ ਬੜੇ ਵਧੀਆ, ਤੁਹਾਡੀਆਂ ਨੀਤੀਆਂ ਪਾਰਟੀ ਦੀਆਂ ਬਹੁਤ ਵਧੀਆ ਹੈ, ਪਰ ਸ਼ਰਤ ਹੈ ਵੀ ਉਹ ਨੀਤੀਆਂ ਲਾਗੂ ਹੋਣੀ ਚਾਹੀਦੀਆਂ। ਤੁਸੀਂ ਜਿਹੜੀ ਵੀ ਨੀਤੀ ਕੋਈ ਚੰਗੀ ਲਾਗੂ ਕਰਦੇ ਹੋ, ਉਹਦੀ ਇਵਜ਼ ਵਿੱਚ ਉਹ ਜਨਤਾ ਨੂੰ ਸਹੂਲਤ ਨਹੀਂ ਮਿਲਦੀ। ਤੁਹਾਡੇ ਅਫਸਰ ਕੁੱਤਿਆਂ ਵਾਂਗੂ ਜਨਤਾ ਦੀਆਂ ਬੋਟੀਆਂ ਨੋਚਦੇ ਜੇ। ਮੈਂ ਬਾਰ-ਬਾਰ ਕੁੱਤੇ ਲਫ਼ਜ਼ ਕਿਹਾ ਜੇ, ਕਿਉਂਕਿ ਕੁੱਤਿਆਂ ਨੂੰ ਕੁੱਤੇ ਕਹਿਣਾ ਕੋਈ ਗੁਨਾਹ ਨਹੀਂਗਾ। ਇਹਨਾਂ ਨੂੰ ਨਕੇਲ ਪਾ ਲਓ, ਨਹੀਂ ਤੇ ਜਨਤਾ ਨੇ ਇਹਨਾਂ ਨੂੰ ਇਹੋ ਜਿਹੀ ਨਕੇਲ ਪਾਣੀ ਜੇ।
ਸਹਿਗਲ ਸਾਹਿਬ, ਅੱਜ ਕੱਲ੍ਹ ਕੁੱਤੇ ਮਹਿੰਗੇ ਬੜੇ ਹੋ ਗਏ ਆ।
ਇਹ ਇਹ- ਇਹ ਫੀਸ ਜ਼ਿਆਦਾ ਲੈਂਦੇ ਆ ਜੀ ਅਫਸਰ, ਲੱਖਾਂ ਰੁਪਏ ਲੈਂਦੇ ਆ। ਕੋਈ ਵੀ ਕਲੋਨੀ ਕੋਈ ਵੀ ਕਲੋਨੀ ਬਣਦੀ ਏ, ਕੋਈ ਵੀ ਅਵੈਧ ਕਲੋਨੀ ਬਣਦੀ ਏ, ਉਹਦੀ ਇਹਦੇ ਵਿੱਚ ਲੱਖਾਂ ਰੁਪਏ ਲੈਂਦੇ ਆ।
ਤੇ ਅਫਸਰ ਹੈਗੇ ਆ।
ਔਰ ਇਹਦੀ ਇਹਦੇ ਵਿੱਚ ਇਹਨਾਂ ਦਾ ਇੱਕ ਐਮਐਲਏ ਵੀ ਜਲੰਧਰ ਦਾ ਅੰਦਰ ਰਹਿ ਚੁੱਕਾ ਹੈ। ਇੱਥੋਂ ਵੀ ਕਈ ਜਿਹੜੇ ਭ੍ਰਸ਼ਟ ਅਫਸਰ ਹੈ ਅੰਦਰ ਗਏ ਆ ਕਾਰਪੋਰੇਸ਼ਨ ਦੇ। ਪਰ ਇਹ ਨਾ ਮਤਲਬ
ਵਿਜੀਲੈਂਸ ਕੀ ਕਰ ਰਹੀ? ਚੌਕਸੀ ਵਿਭਾਗ, ਚੌਕਸੀ ਦੀ ਨਜ਼ਰ ਨਜ਼ਰ ਨਹੀਂ ਪੈ ਰਹੀ।
ਵਿਜੀਲੈਂਸ ਸਿਰਫ ਚੌਕਸੀ ਨਾਂ ਦੀ ਚੌਕਸੀ ਰਹਿ ਗਈ ਏ। ਗਿਵ ਐਂਡ ਟੇਕ ਹੁੰਦਾ ਹੈ, ਜਿਹੜੇ ਅਸਲ ਦੋਸ਼ੀ ਏ ਉਹਨਾਂ ਨੂੰ ਬਖਸ਼ਿਆ ਜਾਂਦਾ ਹੈ ਗਿਵ ਐਂਡ ਟੇਕ ਕਰਕੇ, ਔਰ ਨਜਾਇਜ਼ ਲੋਕਾਂ ਦੇ ਝੂਠੇ ਪਰਚੇ ਕੀਤੇ ਜਾਂਦੇ ਆ। ਇਹਦੀ ਜੀਂਦੀ ਜਾਗਦੀ ਐਗਜ਼ਾਮਪਲ ਤੁਹਾਡੇ ਸਾਹਮਣੇ ਜਾਗਦਾ ਮੀਰ ਦਾ ਸੇਵਾਦਾਰ ਸੁਭਾਸ਼ ਸਹਿਗਲ ਹੈ। ਪਰ ਹੁਣ ਸਾਰੀਆਂ ਜਥੇਬੰਦੀਆਂ ਨਾਲ ਰਲ ਗਈਆਂ, ਅਸੀਂ ਕਿਸੇ ਨੂੰ ਕਰਪਸ਼ਨ ਨਹੀਂ ਕਰਨ ਦਾਂਗੇ ਸ਼ਹਿਰ ਵਿੱਚ। ਅਸੀਂ ਸ਼ਹਿਰ ਦਾ ਜ਼ਿੰਮਾ ਲੈਂਦੇ ਹਾਂ, ਅਸੀਂ ਗੁਰੂ ਰਾਮਦਾਸ ਨਗਰੀ ਦੇ ਵਸਨੀਕ ਹਾਂ। ਜੇਕਰ ਸਾਡੇ ਉੱਤੇ ਗੁਰੂ ਰਾਮਦਾਸ ਬਾਬੇ ਦੀ ਕਿਰਪਾ ਹੋਏਗੀ ਤੇ ਅਸੀਂ ਅੰਮ੍ਰਿਤਸਰ ਸ਼ਹਿਰ ਵਿੱਚ ਕਿਸੇ ਨੂੰ ਕਰਪਸ਼ਨ ਨਹੀਂ ਕਰਨ ਦਾਂਗੇ।
ਚਲੋ ਇੱਕ।